ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਬਹੁਤ ਹੀ ਪਿਆਰੇ ਜਿਹੇ ਆਪਾਂ ਸੂਟ ਰੈਡੀ ਕੀਤੇ ਨੇ। ਭੈਣਾਂ ਦਾ ਹੁੰਦਾ ਨਾ ਕੁਐਸਚਨ ਵੀ ਸਾਨੂੰ ਠੀਕ ਜਿਹੀ ਰੇਂਜ 'ਚ ਹੈਂਡ ਵਰਕ ਦੇ ਸੂਟ ਬਣਾ ਕੇ ਦਿਓ। ਆਪਾਂ ਆਰੀ ਤੇ ਹੈਂਡ ਦਾ ਜਿਹੜਾ ਮਿਕਸ ਵੀ ਤੁਹਾਨੂੰ ਦਿਖਾਵਾਂਗੇ। ਇੱਕ ਮਸ਼ੀਨ ਨਾਲ ਬਹੁਤ ਹੀ ਸੋਹਣਾ ਪਾਰਟੀ ਵੇਅਰ, ਬਹੁਤ ਹੀ ਸੋਹਣੀ ਲੁੱਕ ਦਾ ਆਪਾਂ ਸੂਟ ਰੈਡੀ ਕੀਤਾ ਹੈਗਾ ਤੇ ਉਹ ਵੀ ਬਹੁਤ ਪਿਆਰਾ ਲੱਗੂਗਾ ਜੀ ਸਾਰਿਆਂ ਨੂੰ। ਆਪਾਂ ਵੀਡੀਓ 'ਚ ਤੁਹਾਨੂੰ ਪੂਰਾ ਡਿਟੇਲ ਨਾਲ ਜਿਹੜਾ ਸਾਰਾ ਸਟੱਫ ਵਗੈਰਾ, ਉਹਨਾਂ ਦਾ ਪ੍ਰਾਈਸ ਵਗੈਰਾ ਵੀਡੀਓ 'ਚ ਹੀ ਦੱਸਾਂਗੇ। ਪਲੀਜ਼ ਸਕਿਪ ਕੀਤੇ ਬਿਨਾਂ ਤੁਸੀਂ ਵੀਡੀਓ ਦੇਖਿਓ।
ਹਾਂਜੀ, ਇਹ ਤਿੰਨ ਕਲਰ ਦੇ ਸੂਟ ਨੇ ਜਿਹੜੇ ਆਪਾਂ ਰੈਡੀ ਕੀਤੇ ਨੇ। ਫਸਟ ਵਨ ਰਾਣੀ ਆ ਗਿਆ, ਰਾਇਲ ਬਲੂ ਆ ਗਿਆ ਤੇ ਮਹਿਰੂਨ ਸ਼ੇਡ ਦਾ। ਇਹ ਇਹਨਾਂ ਦੇ ਪਿਓਰ ਔਰਗੈਂਜ਼ਾ ਦੇ ਦੁਪੱਟੇ ਨੇ। ਤੁਸੀਂ ਮਟੀਰੀਅਲ ਦੇਖ ਸਕਦੇ ਹੋ, ਕੋਈ ਵੀ ਮਟੀਰੀਅਲ ਹੁੰਦਾ, ਕੋਈ ਲੇਸ ਵਗੈਰਾ ਹੋਈ, ਕੁਝ ਵੀ ਹੈ ਨਾ, ਆਪਾਂ ਘਟੀਆ ਕੁਆਲਿਟੀ ਦਾ ਨਹੀਂ ਲਾਉਂਦੇ, ਪੂਰੀ ਵਧੀਆ ਕੁਆਲਿਟੀ ਦਾ ਹੀ ਯੂਜ਼ ਕਰਦੇ ਹਾਂ। ਘੇਰੇ ਤੇ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ ਦਾ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੋਇਆ ਤਿੰਨੇ ਸੂਟਾਂ ਦਾ। ਸਟੱਫ ਇਹਨਾਂ ਦਾ ਰਹੂਗਾ ਜੀ ਖਾਦੀ ਸਿਲਕ, ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ ਹੈ। ਸਿੰਪਲ ਲਾਈਨਿੰਗ ਨਾਲ ਸਟਿਚ ਹੋ ਜਾਂਦੇ ਨੇ ਜੀ ਸੂਟ। ਪਿਓਰ ਔਰਗੈਂਜ਼ਾ ਤੇ ਜਿਹੜੇ ਇਹਨਾਂ ਦੇ ਦੁਪੱਟੇ ਰੱਖੇ ਗਏ ਨੇ, ਵਧੀਆ ਇਹਨਾਂ ਨੂੰ ਟੋਟਲੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ। ਦੇਖੋ ਤੁਸੀਂ, ਵਰਕ ਹੈ ਜਿਹੜਾ ਬਹੁਤ ਹੀ ਲਾਈਟ weight ਜਿਹਾ ਵਰਕ ਹੋਇਆ ਹੋਇਆ। ਸਿਰਫ 4800 ਦੇ ਸੂਟ ਜਿਹੜੇ ਕੰਪਲੀਟ ਮਿਲ ਜਾਣਗੇ, ਵਿਦ ਸਟਿਚਿੰਗ ਮਿਲ ਜਾਣਗੇ 4800 ਚ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਊਗਾ ਜੀ। ਤਿੰਨਾਂ ਦੇ ਘੇਰੇ ਆ ਗਏ ਜੀ, ਬਾਜੂ ਤੇ ਜਿਹੜੀ ਪਰਲ ਦੀ ਲੇਸ ਲੱਗੀ ਹੋਈ ਹੈ। ਦੁਪੱਟੇ ਪਿਓਰ ਔਰਗੈਂਜ਼ਾ ਤੇ ਲਗਾ ਕੇ ਜਿਹੜੇ ਰੈਡੀ ਕੀਤੇ ਨੇ, ਵਧੀਆ ਲੇਸ ਨਾਲ ਸਾਰੇ ਡਿਜ਼ਾਈਨ ਕੀਤੇ ਨੇ, ਅਲੱਗ-ਅਲੱਗ ਸਾਈਜ਼ ਦੇ ਜਿਹੜੇ ਸੂਟ ਸੀਗੇ ਜੀ। ਤੇ ਇਹ ਆ ਗਿਆ ਜੀ, ਇਹ ਕੋਮੋ ਸਿਲਕ ਤੇ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸਟੱਫ ਆ। ਇਹਦੇ ਨਾਲ ਨਾ ਆਪਾਂ ਨੇ ਆਰੀ ਤੇ ਹੈਂਡ ਦਾ ਮਿਕਸ ਕੀਤਾ ਹੋਇਆ ਜੀ ਸਾਰਾ ਕੰਮ। ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਵੀ ਇਹ ਆਰੀ ਦਾ ਕੰਮ ਹੋਇਆ ਹੋਇਆ ਤੇ ਉੱਪਰ ਸਿਰਫ ਹਾਈਲਾਈਟ ਕੀਤਾ ਹੋਇਆ। ਟੋਟਲੀ ਹੈਂਡਮੇਡ ਲੱਗ ਰਿਹਾ ਜੀ ਸੂਟ, ਬਹੁਤ ਪਿਆਰਾ ਲੱਗ ਰਿਹਾ। ਦੁਪੱਟਾ ਇਹਦੇ ਨਾਲ ਤੁਸੀਂ ਆਪਣੀ ਚੋਇਸ ਤੋਂ ਕੋਈ ਵੀ ਰੈਡੀ ਕਰਾ ਸਕਦੇ ਹੋ, ਕੰਟਰਾਸਟ ਵੀ ਬਣਾ ਸਕਦੇ ਹੋ, ਆਲ ਓਵਰ ਸੂਟ ਵੀ ਰੱਖ ਸਕਦੇ ਹੋ, ਮੈਚਿੰਗ ਸੂਟ ਵੀ ਬਣਾ ਸਕਦੇ ਹੋ। ਦੇਖੋ ਵਰਕ ਹੈ ਜਿਹੜੀ, ਵਰਕ ਦੀ ਫਿਨਿਸ਼ਿੰਗ ਤੋਂ ਹੀ ਪਤਾ ਲੱਗਦਾ ਹੈ ਆਰੀ ਦਾ ਕੰਮ ਹੋਇਆ ਹੋਇਆ ਤੇ ਉੱਪਰ ਹਾਈਲਾਈਟ ਕੀਤਾ ਹੋਇਆ, ਹੈਂਡ ਦਾ ਟੱਚ ਦਿੱਤਾ ਹੋਇਆ ਜੀ। ਪੌਂਚਿਆਂ ਤੇ ਵੀ ਤੁਹਾਨੂੰ ਕੰਮ ਮਿਲੂਗਾ, ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜਿਹੜੇ ਇਹਦੇ ਪੌਂਚਿਆਂ ਤੇ ਹੋਇਆ ਹੋਇਆ ਇਸ ਤਰ੍ਹਾਂ ਦਾ। ਤੁਸੀਂ ਜਿਵੇਂ ਦੀ ਸਟਿਚਿੰਗ ਕਰਾਉਣੀ ਚਾਹੁੰਦੇ ਹੋ ਕਰਾ ਸਕਦੇ ਹੋ। ਸਾਡੇ ਕੋਲੋਂ ਸ਼ਰਾਰੇ, ਗਰਾਰੇ, ਅਨਾਰਕਲੀ, ਹਰ ਇੱਕ ਤਰ੍ਹਾਂ ਦੀ ਹੈ ਨਾ, ਕੋਈ ਵੀ ਡਰੈਸ ਤੁਸੀਂ ਅੱਗੇ ਪਾਰਟੀ ਵੇਅਰ ਜਿਹੜੀ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋ। ਟੇਲਰ ਮਾਸਟਰ ਬਹੁਤ ਵਧੀਆ ਜਿਹੜਾ ਆਪਣਾ ਕੰਮ ਕਰਦੇ ਨੇ ਜੀ। ਤੇ ਇਹਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ ਤੁਸੀਂ। ਆਪਣੀ ਚੋਇਸ ਦਾ ਕੋਈ ਵੀ ਕਲਰ ਹੈ ਜਿਹੜਾ ਦੱਸ ਸਕਦੇ ਹੋ, ਉਸ ਤੇ ਹੀ ਇਹ ਸੂਟ ਹੈ ਜਿਹੜਾ ਰੈਡੀ ਹੋ ਜਾਊਗਾ। ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦਆਊਟ ਸਟਿਚਿੰਗ ਸ਼ੋ ਹੋ ਰਹੇ ਨੇ ਇਹਨਾਂ ਦੇ, ਕਿਉਂਕਿ ਸਟਿਚਿੰਗ ਦਾ ਹਰ ਇੱਕ ਦਾ ਆਪਣਾ ਤਰੀਕਾ ਹੁੰਦਾ ਜੀ, ਕਿਵੇਂ ਦੀ ਸਟਿਚਿੰਗ ਕਰਾਉਣੀ ਆ।
ਹਾਂਜੀ, ਇਹ ਸੂਟ ਹੈ ਜਿਹੜਾ ਤੁਹਾਡੇ ਨਾਲ ਗੱਲ ਕਰ ਰਹੇ ਸੀ, ਮਸ਼ੀਨ ਵਰਕ ਦਾ ਰੈਡੀ ਕੀਤਾ। ਨੀਚੇ ਆਪਾਂ ਇਸ ਤਰ੍ਹਾਂ ਪੈਚ ਹੈ ਜਿਹੜਾ ਐਡ ਕੀਤਾ। ਬੈਕ ਸਾਈਡ ਵੀ ਤੁਹਾਨੂੰ ਸੇਮ ਕੰਮ ਮਿਲੂਗਾ ਜਿਵੇਂ ਅੱਗੇ ਘੇਰੇ ਤੇ ਕੰਮ ਹੋਇਆ। ਬਿਲਕੁਲ ਨਿਊ ਲੁੱਕ ਦਾ ਸੂਟ ਆ ਗਿਆ ਜੀ। ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਤੇ ਮਸ਼ੀਨ ਦਾ ਕੰਮ ਹੋਇਆ ਹੋਇਆ ਜੀ। ਇਹ ਪੌਂਚਿਆਂ ਤੇ ਇਸ ਤਰ੍ਹਾਂ ਕੰਮ ਮਿਲ ਜੂਗਾ। ਕੰਟਰਾਸਟ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਬਣਵਾ ਸਕਦੇ ਹੋ। ਤੇ ਆਪਣਾ ਜਿਹੜਾ ਇਹ ਖਾਦੀ ਸਿਲਕ ਤੇ ਹੀ ਰੈਡੀ ਹੋਇਆ ਸੂਟ, ਤੁਸੀਂ ਕਿਸੇ ਵੀ ਸਟੱਫ 'ਚ ਰੈਡੀ ਕਰਾ ਸਕਦੇ ਹੋ, ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਦੁਪੱਟਾ ਆਪਣੀ ਚੋਇਸ ਦਾ ਲਗਵਾ ਸਕਦੇ ਹੋ। ਵਿਦ ਦੁਪੱਟਾ ਪ੍ਰਾਈਸ ਸ਼ੋ ਹੋਊਗਾ ਜੀ, ਵਿਦਆਊਟ ਸਟਿਚਿੰਗ ਪ੍ਰਾਈਸ ਸ਼ੋ ਹੋਊਗਾ। ਬੈਕ ਤੇ ਵੀ ਇਹ ਜਿਹੜਾ ਬੂਟੀਆਂ ਦਾ ਕੰਮ ਹੋਇਆ ਹੋਇਆ। ਜਿਵੇਂ ਹੈਂਡਵਰਕ ਦੇ ਸੂਟ ਜ਼ਿਆਦਾ ਕੋਸਟਲੀ ਬਣ ਜਾਂਦੇ ਨੇ, ਜੇ ਭੈਣਾਂ ਦਾ ਬਜਟ ਨਹੀਂ ਹੈਗਾ ਜੀ ਇੰਨਾ, ਤਾਂ ਤੁਸੀਂ ਮਸ਼ੀਨ ਤੇ ਗੋਟਾ ਪੱਤੀ ਨਾਲ ਵੀ ਇਹ ਜਿਹੜਾ ਸੂਟ ਰੈਡੀ ਕਰਾ ਸਕਦੇ ਹੋ। ਨੀਚੇ ਜਿਹੜਾ ਪੈਚ ਵਰਕ ਹੈ, ਉਹ ਪੇਸਟ ਪੇਪਰ ਪਾ ਕੇ ਫੁੱਲ ਫਿਨਿਸ਼ਿੰਗ ਦੇ ਨਾਲ ਕੰਮ ਹੋਊਗਾ ਜੀ ਸਾਰਾ। ਇਹ ਨਹੀਂ ਹੈਗਾ ਜੀ ਹਨਾ ਤੇ ਕੋਈ ਆਪਣਾ ਹਨਾ ਫਾਹਾ ਵੱਢ ਕੰਮ ਹੁੰਦਾ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਜਿਹੜਾ ਸਾਰਾ ਕੰਮ ਹੁੰਦਾ। ਇਹ ਦੇਖੋ ਤੁਸੀਂ, ਹਰ ਇੱਕ ਚੀਜ਼ ਕਿਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਸੂਟ।
ਜੇ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ।